ਅੱਜ ਬਈ ਗਰਮੀ ਬਹੁਤ ਜ਼ਿਆਦਾ ਸੀ ਤੇ ਗਰਮੀ 'ਚ ਮੈਂ ਸੋਚਿਆ ਇੱਕ ਛੁੱਟੀ ਸੀ ਤੇ ਮੈਂ ਬਾਈ ਦਾ ਸਾਈਕਲ ਲੋਡ ਕਰਾ ਕੇ ਲੈ ਕੇ ਜਾਈਏ, ਨਾਲੇ ਆਪਦਾ ਸਾਈਕਲ ਦਿਖਾ ਦੇਵਾਂਗੇ ਬਠਿੰਡੇ। ਤੇ ਪੈਂਚਰ ਸੀ, ਪਹਿਲਾਂ ਤਾਂ ਲਵਾਇਆ ਪੈਂਚਰ ਗਿਆਨੀ ਬਾਈ ਤੋਂ, ਤੇ ਪੈਂਚਰ ਵੀ ਇਹਦੇ ਇੱਕ ਨਹੀਂ ਬਾਈ, ਇਕੱਠੇ ਦੋ ਨਿਕਲੇ। ਤੇ ਸਲਾਹ ਸੀ ਐਵੇਂ ਆਪਾਂ ਇੱਕ ਹੱਥ ਨਾਲ ਸਾਈਕਲ ਫੜ ਲਾਂਗੇ ਤੇ ਇੱਕ ਨਾਲ ਆਪਦਾ ਸਾਈਕਲ ਚਲਾ ਕੇ ਤੇ ਇਹਨੂੰ ਲੈ ਕੇ ਚੱਲਾਂਗੇ। ਤੇ ਬਾਈ ਕਹਿੰਦਾ, ਯਾਰ ਦੋਨਾਂ ਤੇ ਤਾਂ ਔਖਾ ਹੋਊਗਾ, ਸ਼ਹਿਰ 'ਚ ਟ੍ਰੈਫਿਕ ਵੀ ਹੋਊਗਾ, ਤੂੰ ਐਂ ਕਰ, ਕਹਿੰਦਾ ਇੱਕ ਸਾਈਕਲ ਇੱਥੇ ਖੜ੍ਹਾ ਕਰ ਤੇ ਬੱਸ ਦੀ ਛੱਤ ਤੇ ਧਰ ਲਾ। ਫਿਰ ਮੈਂ ਵੀ ਸੋਚਿਆ ਗਰਮੀ ਬਹੁਤ ਜ਼ਿਆਦਾ ਸੀ ਬਾਈ, ਤਾਂ ਕਰਕੇ ਆਪਾਂ ਛੱਤ ਤੇ ਰੱਖ ਲਿਆ ਸਾਈਕਲ। ਤੇ ਬੱਸ ਉਡੀਕਦੇ ਉਡੀਕਦੇ ਬੱਸ ਵੀ ਆ ਗਈ ਤੇ ਖੜ੍ਹ ਕੇ ਆਪਾਂ ਥੋੜ੍ਹਾ ਜਿਹਾ, ਤੇ ਉਹ ਤੋਂ ਬਾਅਦ ਸਾਈਕਲ ਸਿੱਧਾ ਬੱਸ ਦੇ ਉੱਤੇ ਧਰ ਲਿਆ। ਤੇ ਬੱਸ ਦੀ ਛੱਤ ਤੇ ਵੀ ਬਹੁਤ ਦਿਨਾਂ ਬਾਅਦ ਬੈਠੇ ਸੀ ਬਾਈ, ਬਹੁਤ ਆਨੰਦ ਆ ਰਿਹਾ ਸੀ, ਕਿਉਂਕਿ ਜਦੋਂ ਪੜ੍ਹਨ ਜਾਂਦੇ ਸੀ ਆਪਾਂ ਉਦੋਂ ਬਹਿੰਦੇ ਹੁੰਦੇ ਸੀ ਛੱਤਾਂ ਤੇ ਬਹਿ ਕੇ ਆਉਣਾ ਹੈ ਨਾ, ਉਹ ਵੀ ਨਜ਼ਾਰਾ ਸੀ, ਅੱਡ ਹੀ ਹੁੰਦਾ ਸੀ। ਤੇ ਵੀਡੀਓ ਵਾਡੀਓ ਬਣਾ ਕੇ ਉਹ ਤੋਂ ਬਾਅਦ ਇਹ ਇੱਥੇ ਆ ਗਏ ਬਈ। ਤੇ ਜਿਹੜਾ ਔਖਾ ਐਂ ਹੁੰਦਾ ਛੱਤ ਤੇ ਬਈ, ਜਿਹੜੇ ਦਰੱਖਤ ਆ ਜਿਹੜੇ ਨੀਵੇਂ ਹੁੰਦੇ ਆ, ਮੱਥੇ ਤੇ ਵੱਜਦੇ ਆ ਸਿੱਧਾ ਮੂੰਹ ਤੇ ਚਪੇੜਿਆਂ ਵਾਂਗੂ। ਤੇ ਮੈਂ ਧੌਣ ਨੀਵੀਂ ਕਰਕੇ ਆਪਦੇ ਆਪ ਨੂੰ ਬਚਾਇਆ ਤੇ ਸਮੈਲ ਦੇ ਕੇ ਮਾੜੀ ਜਿਹੀ ਫੇਰ ਗਾਂਹ ਚੱਲ ਵੜੇ। ਫਿਰ ਤੋਂ ਬਾਅਦ ਪਹੁੰਚੇ ਆਪਾਂ ਬਠਿੰਡੇ। ਬਠਿੰਡੇ ਰੋੜ੍ਹ ਕੇ ਲੈ ਕੇ ਜਾਣਾ ਸੀ ਭਾਈ ਸਾਈਕਲ ਮਹਿਣਾ ਚੌਕ ਵਿੱਚ ਦੀ, ਕਿਉਂਕਿ ਪੈਡਲ ਤਾਂ ਵੱਜਦਾ ਨਹੀਂ ਇਹਦਾ, ਐਂ ਲੈ ਕੇ ਗਏ। ਗਰਮੀ ਨੇ ਬੁਰਾ ਹਾਲ ਕਰਤਾ ਸੀ, ਮੁੜਕੋ ਮੁੜਕੀ ਹੋ ਗਿਆ ਕੰਮ। ਤੇ ਬਸ ਐਂ ਸੀ ਦੁਕਾਨ ਤੇ ਚੱਲ ਪਹੁੰਚ ਗਏ। ਪਹੁੰਚ ਕੇ ਦੁਕਾਨ ਤੇ ਕੂਲਰ ਦੀ ਲੈਤੀ ਠੰਡੀ ਹਵਾ ਤੇ 5 ਮਿੰਟ ਰੈਸਟ ਕੀਤੀ। ਮੈਂ ਬਾਅਦ 'ਚ ਹੀ ਕਵਾਂ ਅੰਕਲ ਨੂੰ ਕੀ ਕਰਨਾ ਸਾਈਕਲ ਦਾ ਸੈੱਟ। ਫਿਰ ਮੈਂ ਕਿਹਾ ਥੋੜ੍ਹਾ ਜਿਹਾ ਪਾਣੀ ਵੀ ਪੀ ਲਈਏ ਗਰਮੀ 'ਚ ਵਧੀਆ। ਫਿਰ ਮੈਂ ਅੰਕਲ ਨਾਲ ਗੱਲਬਾਤ ਕਰਕੇ ਆਪਾਂ ਪੈਡਲ ਪਵਾਇਆ ਤੇ ਬਾਈ ਮਿਸਤਰੀ ਨੇ ਦੇਖਿਆ ਪੈਡਲ ਤੇ ਆਹ ਨਵਾਂ ਪੈਡਲ ਜੜਤਾ ਬਾਈ ਨੇ। ਤੇ 300 ਰੁਪਏ ਦਾ ਆਇਆ ਬਾਈ ਆਹ ਪੈਡਲ। ਗੇਅਰਾਂ ਵਾਲੇ ਸਾਈਕਲ ਦਾ ਬਈ ਸਮਾਨ ਬਹੁਤ ਮਹਿੰਗਾ, ਮੇਨਟੇਨੈਂਸ ਬਹੁਤ ਰੱਖਣੀ ਪੈਂਦੀ ਹੈ ਇਹਨਾਂ ਦੀ। ਤੇ ਉਹ ਤੋਂ ਬਾਅਦ ਆਪਾਂ ਚੈੱਕ ਕਰ ਰਹੇ ਹਾਂ ਸਾਈਕਲ ਤੇ ਥੋੜ੍ਹਾ ਚਲਾ ਕੇ ਦੇਖਿਆ। ਫਿਰ ਉਹ ਤੋਂ ਬਾਅਦ ਅਜੀਤ ਰੋਡ ਆ ਗਏ। ਮੈਂ ਕਿਹਾ ਬਠਿੰਡੇ ਆਏ ਹਾਂ ਤੇ ਅਜੀਤ ਰੋਡ ਨਾ ਆਈਏ, ਇਹ ਹੋ ਨਹੀਂ ਸਕਦਾ। ਤੇ ਮਿੱਠੀ ਜਿਹੀ ਗੇੜੀ ਲਾ ਕੇ ਆਪਾਂ ਧੁੱਪ 'ਚ ਮੁੜਕੋ ਮੁੜਕੀ ਕਰਕੇ ਆਪਦੇ ਆਪ ਨੂੰ ਸਿੱਧਾ ਚਲੇ ਗਏ। ਫਿਰ ਮੈਂ ਕਿਹਾ ਚਲੋ ਹੁਣ ਜੂਸ ਦਾ ਗਲਾਸ ਪੀ ਲਈਏ, ਗਰਮੀ ਬਹੁਤ ਜ਼ਿਆਦਾ, ਕਦੇ ਮੁੜ ਕੇ ਟੀਕੇ ਲਵਾਉਂਦੇ ਫਿਰੀਏ। ਜੂਸ।